ਤੇ ਉਹਨਾਂ ਨੇ ਜਦੋਂ ਸਾਨੂੰ ਦੱਸਿਆ ਤੇ ਅਸੀਂ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਜਿਹੜੀ ਪੋਸਟ ਆ ਉਹ ਵਾਇਰਲ ਕੀਤੀ। ਉਹ ਪੋਸਟ ਵਾਇਰਲ ਕਰਨ ਤੋਂ ਬਾਅਦ ਕੁਝ ਕੁ ਬੰਦਿਆਂ ਨੇ ਕਾਪੀਰਾਈਟ, ਕਿਉਂ ਸਰ ਸੰਵਿਧਾਨ ਵੀ ਇਹੀ ਕਹਿੰਦਾ ਵੀ ਅਸੀਂ ਕਿਸੇ ਚੀਜ਼ ਨੂੰ ਕਾਪੀਰਾਈਟ ਨਹੀਂ ਕਰ ਸਕਦੇ। ਸੇਮ ਸ਼ਬਦ, ਸੇਮ ਸੇਮ ਜੋ ਉੱਥੇ ਉਹਦਾ ਹੜ੍ਹ ਦੇ ਨਿਸ਼ਾਨ ਬਣੇ ਆ, ਜੋ ਲਿਖਿਆ ਆ, ਉਹ ਕਾਪੀਰਾਈਟ ਕਰਕੇ ਬੰਦਿਆਂ ਨੇ ਆਪਣੀ ਫੋਟੋਆਂ ਲਾ ਕੇ ਲੀਡਰੀ ਚਮਕਾਉਣ ਕਰਕੇ ਜਿਹੜਾ ਉਹ ਪੋਸਟਾਂ ਪਾਈਆਂ। ਪੋਸਟਾਂ ਪਾਉਣ ਤੋਂ ਬਾਅਦ ਉਸ ਪਰਿਵਾਰ ਨੂੰ ਬੜਾ ਇਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਉਹਦੀ ਨਹੀਂ ਸੁਣਨੀ, ਉਹਦੀ ਨਹੀਂ ਸੁਣਨੀ। ਗੱਲ ਇਹ ਆ ਵੀ ਇੱਥੇ ਕੋਈ ਵਰਲਡ ਕੱਪ ਜਾਂ ਨਹੀਂ ਹੈਗਾ ਵੀ ਜਿਹੜਾ ਸਾਨੂੰ ਸੋਨੇ ਦਾ ਤਗਮਾ ਮਿਲਣਾ ਤੇ ਸਾਨੂੰ ਕਿਤੇ ਕਰੋੜਾਂ ਰੁਪਏ ਦਾ ਨਾਮ ਲਿਖਿਆ। ਗੱਲ ਇੱਥੇ ਇੱਕ ਸਨਮਾਨ ਦੀ ਸੀਗੀ, ਜੋ ਸਨਮਾਨ ਚਾਹੇ ਮੈਂ ਕਹਿੰਦਾ ਵੀ ਜੇਕਰ ਇਹਨਾਂ ਨੇ ਪਹਿਲਾਂ ਪੋਸਟ ਪਾਈ ਹੁੰਦੀ ਤਾਂ ਅਸੀਂ ਉਹ ਪੋਸਟ ਨਹੀਂ ਪਾਉਣੀ ਸੀ। ਤਾਂ ਸਾਡਾ ਹਮੇਸ਼ਾ ਹੀ ਫਰਜ਼ ਹੁੰਦਾ ਵੀ ਜਿਹੜਾ ਕੋਈ ਪਹਿਲਾਂ ਪਾ ਦੇਵੇ ਤਾਂ ਸਾਡਾ ਉੱਥੇ ਜਾਣਾ ਫਰਜ਼ ਬਣਦਾ, ਸਮਰਥਨ ਬਣਦਾ। ਪਰ ਆਪਾਂ ਜਾਣਬੁੱਝ ਕੇ ਇਹ ਚੀਜ਼ਾਂ ਨੂੰ ਜਿਹੜਾ ਮਾਹੌਲ ਖਰਾਬ ਕੀਤਾ। ਕਰਨ ਤੋਂ ਬਾਅਦ ਜੇ ਆ ਹੀ ਗਿਆ ਤੁਸੀਂ, ਆਉਣ ਤੋਂ ਬਾਅਦ ਜਦੋਂ ਸਾਰੀ ਸਾਰੀ ਗੱਲਬਾਤ ਸੁਣੀ ਗਈ ਤੇ ਉੱਥੇ ਤੇ ਜਿਹੜੇ ਤਹਿਸੀਲਦਾਰ ਸਾਹਿਬ ਆ ਤੇ ਡੀ ਐਸ ਐਚ ਓ ਹਾਜੀਪੁਰ ਹਰਪ੍ਰੇਮ, ਕਿਉਂਕਿ ਡੀਐਸਪੀ ਸਾਹਿਬ ਉਸ ਟਾਈਮ ਜਿਹੜਾ ਸ੍ਰੀ ਖੁਰਾਕਗੜ੍ਹ ਸਾਹਿਬ ਜਿੱਥੇ ਚਰਨ ਛੋਹ ਧਰਤੀ ਆ ਜਗਤ ਗੁਰੂ ਰਵਿਦਾਸ ਮਹਾਰਾਜ ਦੀ, ਉੱਥੇ ਜਿਹੜੀ ਡਿਊਟੀ ਲੱਗੀ ਸਰਕਾਰੀ ਜਿਹੜਾ ਸਮਾਗਮ ਜਿਹੜਾ ਚੱਲ ਰਿਹਾ ਸੀ, ਲਾਸਟ ਦਿਨ ਸੀਗਾ। ਸੋ ਇਹਨਾਂ ਨੇ ਕਾਫੀ ਚਿਰ ਉਹਨਾਂ ਨੇ ਸਾਡੀ ਧਿਰ ਦੀ ਗੱਲ ਸੁਣੀ, ਦੂਜੇ ਪਾਸੇ ਦੂਸਰੀ ਧਿਰ ਆਪਣੇ ਦੂਸਰੇ ਪਾਸੇ ਬਿਠਾਈ ਸੀ। ਪੁਲਿਸ ਨੇ ਸੂਝ-ਬੂਝ ਨਾਲ ਕਿਹਾ ਵੀ ਜੇਕਰ ਸਾਰੇ ਇਕੱਠੇ ਕਰਾਂਗੇ ਤਾਂ ਮਾਹੌਲ ਖਰਾਬ ਹੋ ਸਕਦਾ। ਦੂਜੇ ਪਾਸੇ ਉਹਨੇ ਗੱਲ ਸੁਣੀ ਤੇ ਉਹ ਕਹਿੰਦੇ ਆ ਵੀ ਅਸੀਂ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਆ, ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਤੋਂ ਪਹਿਲਾਂ ਜਿਹੜੀ ਆ ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਮੂਰਤੀ ਸਥਾਪਿਤ ਸੀ। ਇੱਕ ਵਿਅਕਤੀ ਜਿਹੜਾ ਆਪਣੇ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਉਹਨੇ ਸਥਾਪਿਤ ਕੀਤਾ ਸੀ, ਪਾਠ ਪੂਜਾ ਕਰਦਾ ਸੀਗਾ। ਤੋਂ ਕਰਨ ਤੋਂ ਬਾਅਦ ਕਿਸੇ ਹੋਰ ਜਗ੍ਹਾ ਤੇ ਕੋਈ ਲੜਾਈ ਝਗੜੇ ਤੋਂ ਬਾਅਦ ਉਹ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਇਹਨਾਂ ਨੇ ਉੱਥੇ ਜਿਹੜਾ ਸਥਾਪਿਤ ਕਰਤਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ 'ਚ। ਤੋਂ ਸਾਰਾ ਕੁਝ ਚੱਲੀ ਜਾਂਦਾ ਸੀ, ਲਗਭਗ ਇਸ ਨੂੰ ਪੱਚੀ ਛੱਬੀ ਸਾਲ ਹੋ ਗਏ, ਕਿਸੇ ਨੇ ਇਤਰਾਜ਼ ਨਹੀਂ ਕੀਤਾ। ਪਰ ਹੁਣ ਜਾ ਕੇ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਵਿਵਾਦ ਕਿਉਂ ਪੈਦਾ ਹੋਇਆ? ਹੋਣਾ ਨਹੀਂ ਚਾਹੀਦਾ। ਇੱਕ ਸਰਦਾਰ ਵਿਅਕਤੀ ਜਿਹਨੇ ਅੰਮ੍ਰਿਤ ਛਕਿਆ ਆ, ਕੇਸ ਰੱਖੇ ਸੀ, ਉਹ ਬੰਦੇ ਨੇ ਜਦੋਂ ਔਰਤਾਂ ਨਾਲ ਗਾਲੀ ਗਲੋਚ ਕਰਦਾ ਸੀ ਬਾਹਰ, ਉਹ ਵੀ ਵੀਡੀਓ ਬੜੀ ਵਾਇਰਲ ਹੋਈ। ਤੇ ਇੱਕ ਗੁਰੂ ਘਰ ਦੇ ਅੰਦਰ ਜਿਸ ਨੇ ਹੱਥ ਖੜੇ ਕਰਕੇ ਕਿਹਾ ਸੀ ਵੀ ਜਿਹੜੀ ਮੂਰਤੀ ਬਾਹਰ ਰੱਖਣ ਨੂੰ ਜਾਂ ਅਲੱਗ ਕਰਨ ਨੂੰ ਕੌਣ ਕੌਣ ਸਹਿਮਤ ਹੈ। ਇਹ ਚੀਜ਼ਾਂ ਆਪਣੇ ਗੁਰੂ ਘਰਾਂ 'ਚ ਜਿਹੜੀਆਂ ਚੰਗੀਆਂ ਨਹੀਂ ਲੱਗਦੀਆਂ। ਇਹ ਇੱਕ ਆਪਸੀ ਹੁੰਦਾ ਹੈ, ਪਿੰਡ ਦੇ ਤੌਰ ਤੇ ਹੁੰਦਾ, ਉਹਨੂੰ ਆਪਾਂ ਵੀਡੀਓ ਵਾਇਰਲ ਕਰਕੇ ਕਹਿ ਦਈਏ, ਉਹਦੇ ਨਾਲ ਬੜੇ ਮਨਾਂ ਨੂੰ ਠੇਸ ਪਹੁੰਚੀ ਸੀ। ਜਦੋਂ ਇੱਥੇ ਸਾਰੇ ਇਕੱਠੇ ਹੋਏ ਆ ਤੇ ਸਾਰਿਆਂ ਨੇ ਕਿਹਾ ਵੀ ਆਪਾਂ ਜਿਹੜਾ ਆ ਵੀ ਉਹਨਾਂ ਤੋਂ ਮਾਫੀ ਮੰਗਵਾਉਣ ਨੂੰ ਤਹਿਸੀਲਦਾਰ ਸਾਹਿਬ ਤੇ ਐਸਐਚਓ ਸਾਹਿਬ ਕਹਿੰਦੇ ਵੀ ਤੁਹਾਡੇ ਕੋਲ ਆ ਜਾਂਦੇ ਆ। ਪਿੰਡ ਦੇ ਬੰਦੇ ਮੰਨ ਗਏ। ਮੰਨਣ ਤੋਂ ਬਾਅਦ ਕੁਝ ਕੁ ਵਿਅਕਤੀ, ਕਿਉਂਕਿ ਆਪਾਂ ਇਹ ਨਾਂ ਲੈ ਕੇ ਆਪਣੀ ਸੰਸਥਾ ਵੀ ਨਹੀਂ ਖਰਾਬ ਕਰਨੀ, ਨਾ ਮੈਂ ਆਪਣੀ ਜ਼ੁਬਾਨ ਖਰਾਬ ਕਰਨਾ ਚਾਹੁੰਦਾ ਬੰਦੇ ਨਾਂ ਲੈ ਕੇ। ਇਹ ਕਹਿੰਦੇ ਆ ਵੀ ਨਹੀਂ, ਇਹਨਾਂ ਦੇ ਉੱਪਰ ਜਿਹੜਾ ਉਦੋਂ ਕਿਹਾ ਔਰਤ ਨੇ ਕਿਹਾ ਵੀ ਭਾਜੀ ਜਿਹੜੀ ਮੈਂ ਗਾਲੀ ਗਲੋਚ ਕੀਤੀ ਆ ਵੀ ਇਹਦੀ ਕੀ ਬਣਦੀ ਹੈ, ਤੇ ਜੋ ਤੁਸੀਂ ਜਿੱਥੋਂ ਮਰਜ਼ੀ ਚੱਲ ਜਾਓ ਵੀ ਜਿਹੜਾ ਗਾਲੀ ਗਲੋਚ ਕਰਦਾ ਉੱਥੇ ਸੱਤ ਪੰਜਾਹ ਜਾਂ ਸੱਤ ਬਵੰਜਾ ਬਣਦੀ ਹੈ।
ਉਹ ਗੱਲ ਸੰਨਿਆ ਕਈਆਂ ਨੇ ਮੰਨੀ, ਇਹਨਾਂ ਦੇ ਵਿੱਚੋਂ ਜਿਹੜੇ ਇਹਨਾਂ ਨਾਲ ਆਏ ਸੀ ਉਹ ਕਹਿੰਦੇ ਹਾਂ ਭਾਜੀ ਇਹੀ ਬਣਦੀ ਹੈ। ਤੇ ਇਹਨਾਂ ਨੇ ਕਿਹਾ ਨਹੀਂ, ਦਸ ਮਿੰਟ ਫੇਰ ਸਲਾਹ ਕੀਤੀ, ਜੈਕਾਰੇ ਲਾਉਣ ਲੱਗ ਪਿਆ, ਨਹੀਂ ਜੀ ਕਹਿੰਦੇ ਵੀ ਦੋ ਸੌ ਪਚਾਨਵੇਂ ਏ ਤੇ ਐਸ ਸੀ ਐਸ ਟੀ ਐਕਟ ਲੱਗਦਾ। ਅਸੀਂ ਉੱਥੇ ਕਿਹਾ ਵੀ ਜਿਹੜੇ ਬੰਦੇ ਆਪਣੇ ਵਿਅਕਤੀ ਹੈ, ਸਮਾਜ ਦੇ ਬੰਦੇ, ਉਹ ਵੀ ਰਵਿਦਾਸੀਆ ਸਮਾਜ ਦੇ ਆ, ਵੀ ਉਹਨਾਂ ਤੇ ਜੇ ਬਣਦਾ ਇਹ ਕਿਹੜੀ ਧਾਰਾ ਹੈ। ਇੱਕ ਪਠਾਨਕੋਟ ਦਾ ਬੰਦਾ ਜਾਂ ਇੱਕ ਹੋਰ ਸੀ, ਕਹਿੰਦਾ ਮੈਂ ਵੀ ਬਹੁਤ ਵੱਡਾ ਡੀ ਲੀਗਲ ਹੈ ਭਾਜੀ, ਇਹ ਫੈਂਸ ਬਣਦਾ। ਮੈਂ ਕਿਹਾ ਠੀਕ ਹੈ ਵੀ ਤੁਹਾਡੇ ਸਮਰਥਨ ਕਰਦੇ ਵੀ ਜੇ ਬਣਦਾ ਤੇ ਤੁਸੀਂ ਲਾਓ, ਇੱਕ ਨਵੀਂ ਮਿਸਾਲ ਬਣੂਗੀ। ਤੇ ਇਹਨਾਂ ਨੇ ਉੱਥੇ ਇਹੀ ਗੱਲ ਕੀਤੀ ਸੀ ਵੀ ਜੇਕਰ ਪਿੰਡ ਵਾਲੇ ਨਹੀਂ ਦਊਂਗੇ ਲੈਟਰ ਪੈਡ ਤੇ ਜਾਂ ਆਪਣੇ ਤੇ ਕਾਰਵਾਈ ਕਰਨ ਵਾਸਤੇ ਰਾਜੀਨਾਮਾ ਵੀ ਕਰ ਲੈਂਦੇ, ਤੇ ਅਸੀਂ ਆਪਣੇ ਜਿਹੜੇ ਲੈਟਰ ਪੈਡ ਤੇ ਦਸ ਤਰੀਕ ਨੂੰ ਜਿਹੜਾ ਆ ਕਾਰਵਾਈ ਕਰਨ ਵਾਸਤੇ ਕਵਾਂਗੇ। ਉਸ ਤੋਂ ਬਾਅਦ ਹਾਈਵੇ ਤੇ ਵੀ ਦੋ ਘੰਟੇ ਵੇਟ ਕੀਤੀ, ਦੋ ਘੰਟੇ ਲਗਾਤਾਰ ਜਾਮ ਚੱਲਦਾ ਰਿਹਾ। ਉੱਥੇ ਕੁਝ ਕੁ ਵਿਅਕਤੀ ਕਹਿੰਦੇ ਦੱਸ ਕੇ ਗਏ ਸੀ ਕਈਆਂ ਨੂੰ ਅਸੀਂ ਵੀ ਅਸੀਂ ਜਿਹੜਾ ਹਾਜੀਪੁਰ ਮੋੜ ਤੇ ਜਿਹੜਾ ਮੁੰਡਾ ਸਾਡਾ ਯਾਰ ਦੋਸਤ ਆ, ਉਹਦੀ ਐਲਸੀਡੀਆਂ ਦੁਕਾਨ ਆ, ਵੀ ਉਹ ਕਹਿੰਦਾ ਭਾਈ ਤੁਹਾਨੂੰ ਸਮਾਨ ਜਿਹੜੇ ਦੇਣ, ਮੈਂ ਇਹਨਾਂ ਦਾ ਰਾਤ ਦਾ ਰੋਟੀ ਦਾ ਪ੍ਰਬੰਧ ਜਿਹੜਾ ਕਰ ਲਈਏ। ਗਿਣਤੀ ਦੇ ਪੰਦਰਾਂ ਮਿੰਟ ਵੀ ਬਹੁਤ ਜ਼ਿਆਦਾ ਹੁੰਦੇ, ਵੀ ਪੰਦਰਾਂ ਕੁ ਮਿੰਟ ਦਾ ਉੱਥੇ ਜਦੋਂ ਵਾਪਸੀ ਆਏ ਤੇ ਇਹਨਾਂ ਨੂੰ ਬੱਸਾਂ 'ਚ ਪਾ ਕੇ ਇਹ ਬੰਦੇ ਜਿਹੜੇ ਕਹਿੰਦੇ ਪੰਜਾਬ ਪ੍ਰਧਾਨ ਆ, ਅਸੀਂ ਰਾਸ਼ਟਰੀ ਪ੍ਰਧਾਨ ਆ, ਐਡਾ ਵੱਡੇ ਵੱਡੇ ਅਹੁਦੇ ਲਏ ਸੀ। ਪਰ ਗੱਲ ਇਹ ਆ ਵੀ ਕਹਿੰਦੇ ਰਵਿਦਾਸ ਸਮਾਜ ਦੇ ਪੁੱਤ ਆ ਅਸੀਂ, ਤੋਂ ਛੋਟੀ ਜਿਹੀ ਗੱਲਾਂ ਤੋਂ, ਡਾਂਗਾਂ ਤੋਂ, ਪੁਲਿਸ ਦੇ ਛਿੱਤਰ ਪਰੇਡ ਤੋਂ ਹੀ ਇਹ ਘਬਰਾਈ ਗਏ, ਅੰਦਰ ਚੀਕਾਂ ਹੀ ਮਾਰੀ ਜਾਂਦੇ ਸੀ। ਉਹ ਚੀਕਾਂ ਨਹੀਂ ਮਾਰਨੀ ਚਾਹੀਦੀ। ਦੇਖੋ ਜੇ ਗੁਰੂ ਦੇ ਆਪਾਂ ਸਿੱਖ ਹਾਂ, ਗੁਰੂ ਮਹਾਰਾਜ ਦੇ ਰਵਿਦਾਸੀਆ ਸਮਾਜ ਦੇ ਅਸੀਂ ਵੰਸ਼ ਹਾਂ, ਬਾਬਾ ਸਾਹਿਬ ਅੰਬੇਦਕਰ ਜੀ ਦੇ ਵੰਸ਼ ਹਾਂ, ਇੰਨੀਆਂ ਸੰਸਥਾਵਾਂ ਦੇ ਵੱਡੇ ਵੱਡੇ ਅਹੁਦੇ ਲੈ ਲਏ ਆ, ਵੀ ਤੁਸੀਂ ਬੈਠੇ ਤੁਸੀਂ ਆ, ਸਾਰੇ ਜਣੇ ਬੈਠੇ ਆ, ਆਪਾਂ ਜੇ ਲੈ ਵੀ ਗਏ ਕਿੱਡਾ ਕੁ ਵੱਡੀ ਤੋਪ ਹੈ ਜਾਂ ਕੁਛ ਹੋ ਗਿਆ, ਆਪਾਂ ਚੀਕਾਂ ਹੀ ਮਾਰੀ ਜਾਣੀਆਂ, ਉਹ ਚਲੇ ਗਏ ਜੀ, ਉਹ ਫਲਾਨਾ ਕਿੰਨੇ ਅਪਸ਼ਬਦ ਬੋਲੇ ਆ। ਇਸ ਤੇ ਆਪਾਂ ਹਾਈ ਕੋਰਟ ਦੇ ਵਿੱਚ ਵੀ ਜਾਵਾਂਗੇ, ਜਿਹੜਾ ਬੰਦਿਆਂ ਨੇ ਇੰਨੀ ਭੈੜੀ ਜਿਹੜੀ ਸ਼ਬਦਾਵਲੀ ਫੇਸਬੁੱਕ ਨਾਲ ਲਿਖੀ ਹੈ, ਸਾਡਾ ਡੈਮੋਕ੍ਰੇਟਿਕ ਅਧਿਕਾਰ ਆ, ਅਸੀਂ ਜਾਵਾਂਗੇ, ਕਿਉਂਕਿ ਆਪਾਂ ਜਿਹੜਾ ਉਹਨੂੰ ਛੁਡਾਉਣ ਵਾਸਤੇ ਵੀ ਸਾਡੀ ਗੁਰੂ ਰਵਿਦਾਸ ਮਾਨ ਸਾਹਿਬ ਨੇ ਜਦੋਂ ਸਾਡੇ ਮੁੱਖ ਬੁਲਾਰਾ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਫੇਸਬੁੱਕ ਪਾਈ ਵੀ ਜਦੋਂ ਡੀਐਸਪੀ ਐਸਐਚਓ ਸਾਹਿਬ ਨਾਲ ਗੱਲ ਚੱਲਦੀ ਸੀ, ਉਹਦੇ ਵਿੱਚ ਸਾਫ਼ ਕਿਹਾ ਵੀ ਸਾਡੇ ਬੰਦਿਆਂ ਦੇ ਉੱਪਰ ਬਿਨਾਂ ਸ਼ਰਤ ਕੋਈ ਪਰਚਾ ਨਹੀਂ ਹੋਣਾ ਚਾਹੀਦਾ, ਬਿਨਾਂ ਸ਼ਰਤ ਤੋਂ ਰਿਹਾਈ ਕੀਤੀ ਜਾਵੇ। ਅਮਨ ਉੱਥੇ ਮੌਜੂਦ ਸੀ, ਜਿਹੜਾ ਬੇਗਮਪੁਰਾ ਟਾਈਗਰ ਫੋਰਸ ਦਾ ਵਿੱਕੀ ਜਲੋਟਾ ਉੱਥੇ ਮੌਜੂਦ ਸੀ, ਸਾਡੇ ਜਿਹੜੇ ਬਾਬਾ ਨਿਹੰਗ ਜੀ ਆ, ਕੀ ਨਾਮ ਭਾਜੀ ਦਾ, ਹਰਦੇਵ ਸਿੰਘ ਸੋਨੀ, ਉਹ ਬਾਬਾ ਜੀ ਉੱਥੇ ਮੌਜੂਦ ਸੀ। ਘੱਟੋ ਘੱਟ ਨਹੀਂ ਤਾਂ ਸੱਠ ਸੱਤਰ ਬੰਦੇ ਜਿਹੜੇ ਆ, ਉਹ ਪਿੰਡ ਦੀ ਬੀਬੀ ਵੀ, ਤਿਲਕ ਰਾਜ ਜੀ, ਸਾਰੇ ਉੱਥੇ ਮੌਜੂਦ ਸੀ। ਅਮਨ ਜਿਹੜਾ ਆ ਇੱਥੇ ਦਾ, ਮਤਲਬ ਸਾਰੇ ਸਾਥੀ ਉੱਥੇ ਇਕੱਠੇ ਆ, ਕੋਈ ਜਾਣ ਦੀ ਤਾਂ ਗੱਲ ਹੀ ਨਹੀਂ। ਜਾਣਾ ਉਹਨੂੰ ਕਹਿੰਦੇ ਆ ਵੀ ਜਿਹੜਾ ਮੁੜ ਕੇ ਵੀਡੀਓ ਦੇ ਵਿੱਚ ਨਾ ਦਿਸੇ, ਉਹਨੂੰ ਕਹਿੰਦੇ ਜਾਣਾ। ਜਦੋਂ ਵੀਡੀਓ ਵਿੱਚ ਤੁਹਾਨੂੰ ਛੁਡਾ ਰਹੇ ਆ, ਸਭ ਕੁਝ ਕਰ ਰਹੇ ਆ, ਐਵੇਂ ਐਲੀਗੇਸ਼ਨ ਹੋਣਾ। ਅੱਜ ਤੁਸੀਂ ਕਿੱਥੇ ਖੜੇ ਆ? ਅੱਜ ਦਸ ਤਰੀਕ ਨੂੰ ਇਹ ਕਿਹਾ ਸੀ ਵੀ ਅਸੀਂ ਲੈਟਰ ਪੈਡ ਦੇ ਕੇ ਉਸ ਬੰਦੇ ਤੇ ਦੋ ਸੌ ਪਚਾਨਵੇਂ ਐਸਸੀਐਲ ਲਾਵਾਂਗੇ। ਇੱਥੇ ਡੀਐਸਪੀ ਸਾਹਿਬ ਨਾਲ ਗੱਲ ਕੀਤੀ ਵੀ ਕੋਈ ਲੈਟਰ ਪੈਡ ਦਿੱਤਾ, ਉਹ ਕਹਿੰਦੇ ਕਾਰਵਾਈ ਨਹੀਂ, ਉਹ ਹਾਜੀਪੁਰ ਚੱਲ ਗਿਆ ਵੀ ਉਹ ਕਹਿੰਦੇ ਵੀਡੀਓ ਪਾ ਕੇ ਮਾਫੀ ਮੰਗ ਲੈਣ। ਗੱਲ ਮਾਫੀ ਤਾਂ ਛੇ ਤਰੀਕ ਨੂੰ ਚੱਲਦੀ ਸੀ, ਅੱਜ ਦਸ ਤਰੀਕ ਨੂੰ ਵੀ ਤੁਸੀਂ ਮਾਫੀ ਤੇ ਬੈਠੇ ਆ। ਅਸੀਂ ਜਿਹੜੀ ਗੱਲ ਇਹਨਾਂ ਨੇ ਕਹੀ ਸੀ, ਅਸੀਂ ਉਸੇ ਗੱਲ ਤੇ ਫੁੱਲ ਚੜ੍ਹਦੇ। ਇਹਨਾਂ ਨੇ ਕਿਹਾ ਸੀ ਵੀ ਦੋ ਸੌ ਪਚਾਨਵੇਂ ਤੇ ਐਸਸੀਐਲ ਲਾਇਆ ਜਾਵੇ। ਅਸੀਂ ਆਪਣੇ ਗੁਰੂ ਰਵਿਦਾਸ ਟਾਈਗਰ ਫੋਰਸ ਤੇ ਮੰਗ ਪੱਤਰ ਲਿਖਤਾ ਆ, ਦਰਖਾਸਤ ਦੇ ਦਿੱਤੀ ਆ, ਚੌਵੀ ਘੰਟੇ ਦਾ ਟਾਈਮ ਪੁਲਿਸ ਦਿੰਦੇ ਆ।
ਵੀ ਜੋ ਉਹਨਾਂ ਨੇ ਕਿਹਾ ਸੀ ਉਹ ਤਾਂ ਚੱਲ ਗਏ, ਨੱਠ ਗਏ। ਇਹਨੂੰ ਕਹਿੰਦੇ ਨੱਠਣਾ। ਹੁਣ ਹੁਣ ਦੇਖੋ ਗੱਲ ਆ ਤੇ ਨੱਠਣ ਦੀ ਹੁੰਦੀ ਹੈ ਵੀ ਜਿਹੜਾ ਉਹਨਾਂ ਨੇ ਕਿਹਾ ਸੀ ਲੈਟਰ ਪੈਡ ਤੇ ਲੈ ਕੇ ਹੀ ਕਾਰਵਾਈ ਕਰਨ ਦੇਵਾਂਗੇ ਦਸ ਤਰੀਕ ਨੂੰ, ਅੱਜ ਉਹ ਬੰਦੇ ਇੱਥੋਂ ਮੀਟਿੰਗ ਕਰਕੇ ਉੱਥੇ ਚਲੇ ਗਏ। ਅਸੀਂ ਤਾਂ ਲੇਟ ਆਏ ਸੀ ਵੀ ਸਾਨੂੰ ਰਾਤ ਦੇ ਦਿੱਲੀ ਗਏ, ਸਵੇਰੇ ਆਉਂਦੇ ਆਉਂਦੇ ਥੋੜ੍ਹਾ ਟਾਈਮ ਲੱਗ ਗਿਆ, ਅਸੀਂ ਪਹੁੰਚੇ ਤੱਕ ਨੇ ਹਾਜੀਪੁਰ ਸੀਗਾ, ਅਸੀਂ ਕੀ ਕਰਨਾ ਪਿੱਛੇ। ਜੋ ਜ਼ਬਾਨ ਉਹਨਾਂ ਨੇ ਕੀਤੀ ਸੀ, ਵਾਅਦਾ ਕੀਤਾ ਸੀ, ਅਸੀਂ ਆਪਣੇ ਲੈਟਰ ਪੈਡ ਤੇ ਉਹੀ ਧਾਰਾ ਲਿਖੀ ਦੋ ਸੌ ਪਚਾਨਵੇਂ ਐਸਸੀ। ਇੱਕ ਬੰਦਾ ਜਿਹੜਾ ਬੰਦਾ ਸਰਦਾਰ ਉਹ ਮੋਨਾ ਆ ਬੜਾ ਲੰਬਾ ਜਿਹਾ, ਤੇ ਉਹਨੇ ਕਿਹਾ ਸੀ ਵੀ ਕੁੱਤੇ ਚਮਾਰੋ ਡੁੱਬ ਕੇ ਮਰ ਜਾਓ। ਦੇਖੋ ਇਹ ਇਕੱਲਾ ਇੱਕ ਨੂੰ ਨਹੀਂ ਕਿਹਾ, ਇਹ ਪੂਰੇ ਸਮੁੱਚੇ ਚਮਾਰ ਸਮਾਜ ਜਿਹੜਾ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਦੇ ਆ, ਰਵਿਦਾਸੀਆ ਸਮਾਜ ਲੋਕ ਮੰਨਦੇ ਆ, ਉਹ ਸਾਰਿਆਂ ਨੂੰ ਕਿਹਾ ਵੀ ਕੁੱਤੇ ਚਮਾਰੋ, ਕੁੱਤੇ ਲਫ਼ਜ਼ ਤੇ ਚਮਾਰੋ ਤੇ ਡੁੱਬ ਕੇ ਮਰ ਜਾਓ। ਕਿੰਨੀ ਹੀਣ ਭਾਵਨਾ ਦੇ ਨਾਲ ਬੰਦੇ ਨੇ ਆਪਣੇ ਸਮਾਜ ਨੂੰ ਗਾਲਾਂ ਕੱਢਣੀਆਂ। ਉਹਦਾ ਵੀ ਵਿੱਚ ਲਿਖਿਆ ਗਿਆ ਵੀ ਇਹਨੂੰ ਇਹਦੀ ਪੜਤਾਲ ਕਰਕੇ ਕਿਹੜਾ ਸ਼ਰਾਰਤੀ ਬੰਦਾ ਇਹ, ਉਹਦੀ ਪੜਤਾਲ ਕਰਕੇ ਤੇ ਕਾਰਵਾਈ ਕੀਤੀ ਜਾਵੇ ਅਤੇ ਇਹਨਾਂ ਵਿਅਕਤੀਆਂ ਦੇ ਉੱਪਰ ਜਿਹੜੇ ਪਰਚਾ ਦਰਜ ਕੀਤਾ ਜਾਵੇ। ਜੇਕਰ ਨਾ ਹੋਇਆ, ਇਹ ਤਾਂ ਬੰਦੇ ਦੋ ਘੰਟੇ ਲਾ ਕੇ ਜੇ ਪੁਲਿਸ ਅਰੈਸਟ ਕਰਕੇ ਚੀਕਾਂ ਮਾਰਦੇ ਆ, ਅਸੀਂ ਤੁਹਾਨੂੰ ਦੱਸਾਂਗੇ ਵੀ ਸਾਰੇ ਬੰਦੇ ਬੈਠੇ ਆ, ਜੇ ਸਾਨੂੰ ਪੁਲਿਸ ਵੀ ਫੜ ਲੈਂਦੀ ਆ, ਅਰੈਸਟ ਵੀ ਗੱਲ ਨਹੀਂ, ਚੀਕਾਂ ਨਹੀਂ ਮਾਰਾਂਗੇ ਤੇ ਨਾ ਕਿਸੇ ਦਾ ਨਾਂ ਲਵਾਂਗੇ। ਦੇਖੋ ਜੇ ਮਿਸ਼ਨ ਤੇ ਚੱਲਣਾ, ਅੰਦਰ ਬਾਹਰ ਤਾਂ ਹੁੰਦਾ ਹੀ ਰਹਿੰਦਾ, ਬਥੇਰੇ ਆਈਡੀਆਂ ਲੜੀਆਂ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਅਸੀਂ ਜਿੱਥੇ ਖੜੇ ਆ ਉੱਥੇ ਖੜੇ ਆ, ਅੱਜ ਵੀ ਦਸ ਤਰੀਕ ਨੂੰ ਖੜੇ ਆ ਤੇ ਸਾਰੇ ਸਮਾਜ ਨਾਲ ਖੜੇ ਆ ਤੇ ਪਰਚਾ ਜਿਹੜਾ ਉਹਨਾਂ ਨੇ ਨਹੀਂ ਦਿੱਤਾ, ਅਸੀਂ ਆਪਣੇ ਲੈਟਰ ਦਿੱਤਾ। ਇੰਨੀ ਬੇਨਤੀ ਕਰਦਾ ਤੁਹਾਨੂੰ ਤੁਹਾਨੂੰ ਸਾਰਾ ਵਿਸਤਾਰ ਨਾਲ ਦੱਸਿਆ ਵੀ ਅਸੀਂ ਉਸ ਗੱਲ ਦੇ ਉੱਪਰ ਫੁੱਲ ਚੜ੍ਹਦੇ ਹਾਂ ਵੀ ਅਸੀਂ ਉੱਥੇ ਸਟੈਂਡ ਕਰਦੇ ਹਾਂ ਵੀ ਜੇ ਐਸੀ ਬੰਦੇ ਲੱਗਦਾ ਇਹਨਾਂ ਨੇ ਵਚਨ ਦਿੱਤੇ ਸੀ ਵੀ ਬਣਦਾ, ਅੱਜ ਉਹ ਬੰਦੇ ਜਿਹੜੇ ਕਰਕੇ ਹੁਣ ਅਸੀਂ ਅਸੀਂ ਤਾਂ ਅਸੀਂ ਕਰਦੇ। ਕੋਈ ਇੰਨੀ ਬੇਨਤੀ ਕਰ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।